ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਡਿਜਾਇਨ ਆਪਾਂ। ਸਿਲਾਈ ਤੇ ਆਪਾਂ 21 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਡਿਜਾਇਨ ਬਣਾਉਂਦੇ ਆ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ। 1, 2, 3, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ ਆਪਾਂ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਆਪਾਂ ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਫਿਰ ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਪਾਉਣਾਂਗੇ। ਧਾਗਾ ਅੱਗੇ ਕਰਕੇ ਆਪਾਂ 1, 2, 3, 4, 5, 6, 7, ਸੱਤ ਕੁੰਡੇ ਪੁੱਠੇ ਬੁਣ ਲਏ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਤਿੰਨ ਕੁੰਡਿਆਂ ਦਾ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਆਪਾਂ 1, 2, 3, ਤਿੰਨ ਕੁੰਡੇ ਪੁੱਠੇ ਬੁਣ ਲਏ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਪਿੱਛੇ ਕਰਕੇ ਆਪਾਂ 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ 1, 2, 3, 4, 5, 6, 7, ਸੱਤ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਕਰਾਂਗੇ ਜੀ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਸਿੱਧੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਾਂਗੇ ਜੀ। 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਪੁੱਠਾ ਕੁੰਡਾ ਆਪਣਾ, ਇੱਕ ਇਹ ਜਿਹੜੇ 1 ਤੋਂ 3 ਬਣਾਏ ਸੀ ਆਪਾਂ।
ਤਿੰਨ ਕੁੰਡਿਆਂ ਦੇ ਤਿੰਨ ਬਣਾਏ ਸੀ ਜੀ, ਸੌਰੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਆਪਾਂ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਾਂਗੇ ਜੀ, ਇਹ ਕੁੰਡੇ ਨੂੰ ਪਲਟ ਕੇ ਪਾਵਾਂਗੇ ਜੀ। ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਆਪਾਂ ਜਾਲੀ ਪਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਨਹੀਂ ਸੌਰੀ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਪਹਿਲਾਂ ਆਪਣੇ ਸੱਤ ਕੁੰਡੇ ਸੀਗੇ। ਹੁਣ ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ, ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਪੁੱਠੇ ਬੁਣ ਲਏ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਕਰਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ, ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ ਆਪਾਂ। ਧਾਗਾ ਪਿੱਛੇ ਕਰ ਲੈਣਾ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਹੁਣ ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬੁਣ ਲਏ ਜੀ। ਧਾਗਾ ਪਿੱਛੇ ਕਰਾਂਗੇ ਜੀ, ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ।
ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4, 5, 6, 7, 7 ਕੁੰਡੇ ਪੁੱਠੇ ਬੁਣ ਲਏ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ। 1, 2, 3, 4, 5, 6, 7, 7 ਕੁੰਡੇ ਪੁੱਠੇ ਬੁਣਨੇ। ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ, ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5, ਪੰਜ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਕਰਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5, ਪੰਜ ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਇੱਕ ਜਾਲੀ ਪਾਵਾਂਗੇ ਜੀ। ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਹੁਣ ਸਾਰੀ ਆਪਣੀ ਪੁੱਠੇ ਬੁਣੀ ਜਾਊਗੀ ਜੀ। ਇੱਕ ਕੁੰਡਾ ਆਪਣਾ ਇਹ ਸਿੱਧਾ ਬੁਣਿਆ ਜਾਊਗਾ ਜੀ, ਬਾਕੀ ਸਾਰੇ ਕੁੰਡੇ ਪੁੱਠੇ ਬੁਣਾਂਗੇ ਜੀ। ਹਾਂਜੀ, ਪੁੱਠੀ ਸਿਲਾਈ ਬਣ ਗਈ ਜੀ ਆਪਣੇ। ਇਹ ਆਪਣਾ ਇੱਕ ਡਿਜਾਇਨ ਬਣ ਗਿਆ ਜੀ। ਹੁਣ ਦੂਜਾ ਡਿਜਾਇਨ ਸ਼ੁਰੂ ਹੋਊਗਾ ਜੀ ਆਪਣਾ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ। 1, 2, 3, ਤਿੰਨ ਕੁੰਡੇ ਪੁੱਠੇ ਬੁਣ ਲਏ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ।
ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ 1, 2, 3, 4, 5, 6, 7, 7 ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਫਿਰ ਇੱਕ ਵਲ ਪਾਵਾਂਗੇ, ਦੁਬਾਰੇ ਫਿਰ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, ਤਿੰਨ ਕੁੰਡੇ ਪੁੱਠੇ ਬੁਣ ਲਏ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਕੁੰਡਾ ਉਤਾਰ ਲਿਆ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਸੱਤ ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ। ਇੱਕ ਕੁੰਡਾ ਉਤਾਰ ਲਿਆ ਜੀ। 1, 2, ਦੋ ਕੁੰਡੇ ਪੁੱਠੇ ਬੁਣਾਂਗੇ ਜੀ ਆਪਾਂ। ਧਾਗਾ ਪਿੱਛੇ ਕਰਕੇ ਫੇਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਕੁੰਡਾ ਪਲਟ ਕੇ ਪਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਆਪਾਂ ਜਾਲੀ ਪਾਵਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4, 5, 6, 7, ਨਹੀਂ ਸੋਰੀ, ਪੰਜ ਕੁੰਡੇ ਬੁਣੇ ਜਾਣਗੇ ਜੀ ਆਪਣੇ ਪੁੱਠੇ ਹੁਣ। ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਕੁੰਡਾ ਪਲਟ ਕੇ ਪਾਵਾਂਗੇ, ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ।
ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4, 5, ਪੰਜ ਕੁੰਡੇ ਪੁੱਠੇ ਬੁਣ ਲਏ ਜੀ। 1, 2, 3, 4, 5, ਪੰਜ ਕੁੰਡੇ ਆਪਾਂ ਸਿੱਧੇ ਬੁਣ ਲਏ। ਧਾਗਾ ਅੱਗੇ ਲੈ ਕੇ ਆਵਾਂਗੇ, ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। 4, 5। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਲੈ ਕੇ ਆਵਾਂ, ਇੱਕ ਜਾਲੀ ਪਾਵਾਂਗੇ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ। ਧਾਗਾ ਅੱਗੇ ਲੈ ਕੇ ਆਵਾਂਗੇ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਆਪਾਂ ਜਾਲੀ ਪਾਵਾਂਗੇ। ਧਾਗਾ ਅੱਗੇ ਕਰਕੇ 1, 2, 3, ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ। 1, 2, 3, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਕੁੰਡਾ ਪਲਟ ਕੇ ਪਾਵਾਂਗੇ ਆਪਾਂ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਪੁੱਠੀ ਸਿਲਾਈ ਬਣਾਵਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਅੱਗੇ ਕਰਕੇ 1, 2, 3, 4, 5, 6, 7, ਸੱਤ ਕੁੰਡੇ ਪੁੱਠੇ ਬੁਣ ਲਏ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਸੱਤ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਧਾਗਾ ਪਿੱਛੇ ਰੱਖਣਾ ਹੈ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਧਾਗਾ ਅੱਗੇ ਕਰਕੇ ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5। ਫਿਰ ਧਾਗਾ ਅੱਗੇ ਕਰਾਂਗੇ, ਇੱਕ ਜਾਲੀ ਪਾਵਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਜਾਲੀ ਪਾਵਾਂਗੇ ਜੀ। 1, 2, 3, 4, 5। ਪੰਜ ਕੁੰਡੇ ਸਿੱਧੇ ਬੁਣ ਲਈ। ਧਾਗਾ ਅੱਗੇ ਲੈ ਕੇ ਆਵਾਂਗੇ ਜੀ, ਇੱਕ ਜਾਲੀ ਪਾਵਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਣੀ ਪੁੱਠੀ ਸਿਲਾਈ ਬਣੂਗੀ ਜੀ। ਪੁੱਠੀ ਸਿਲਾਈ ਸਾਰੀ ਪੁੱਠੀ ਬਣਨੀ ਹੈ ਜੀ। ਇੱਕ ਕੁੰਡਾ ਸਿੱਧਾ ਬਣਦਾ ਬਸ ਇਹ 'ਚ। ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਆਪਣੇ ਦੋ ਡਿਜਾਇਨ ਬਣ ਗਏ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਬਣਾਓ ਜੀ ਤੁਸੀਂ ਆਪਣੀ ਕੋਟੀ ਸਵੈਟਰ ਤੇ। ਬਾਕੀ ਆਪਣੇ ਭੈਣਾਂ ਆਪਣੇ ਨਾਲ ਜੁੜੇ ਨੇ ਜੀ, ਡਿਜਾਇਨ ਪਸੰਦ ਕਰਦੇ ਨੇ ਜੀ। ਪੰਜਾਬੀ ਰਸੋਈ ਭੈਣ, ਬਹੁਤ ਬਹੁਤ ਧੰਨਵਾਦ ਹੈ ਜੀ, ਡਿਜਾਇਨ ਪਸੰਦ ਕਰਦੇ ਹੋ ਤੁਸੀਂ। ਇੱਕ ਭੈਣ ਆਪਣੀ ਵੀਰਪਾਲ ਕੌਰ, ਉਹ ਵੀ ਆਪਣੇ ਨਾਲ ਜੁੜੇ ਨੇ ਜੀ, ਆਪਣੇ ਡਿਜਾਇਨ ਪਸੰਦ ਕਰਦੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਬਾਕੀ ਹੋਰ ਭੈਣ ਭਾਈ ਆਪਣੇ ਜਿਹੜੇ ਦੇਖਦੇ ਨੇ ਜੀ, ਡਿਜਾਇਨ ਪਸੰਦ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।